ਹਾਲਾਤ ਸੀਗੇ ਤੇ ਕਿਸ ਤਰ੍ਹਾਂ ਪਹੁੰਚੇ
ਕਿਸ ਤਰ੍ਹਾਂ ਗਏ ਸੀ ਤੇ ਕੀ
ਕਿਹੜਾ ਦੇਸ਼, ਕਿਹੜਾ ਦੇਸ਼?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ ਲੀਗਲ ਤਰੀਕੇ ਨਾਲ। ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਤੇ ਟੂਰਿਸਟ ਵੀਜ਼ਾ ਵੀ, ਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ ਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ ਈਰਾਨ ਚਲ ਗਿਆ ਤੇ ਈਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ ਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ, ਆ ਕੇ ਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਤੇ ਘਰੇ ਫੋਨ ਡਹਿ ਪਏ ਕਰਨ ਕਿ ਵੀ 50 ਲੱਖ ਰੁਪਈਆ ਦਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜ਼ੋਰ ਪਾਇਆ ਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਐਮਬੈਸੀ 'ਚੋਂ ਫੋਨ ਆ ਰਹੇ ਆ ਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ। ਤੇ ਫਿਰ ਮੈਨੂੰ ਉੱਥੇ ਏਅਰਪੋਰਟ ਤੇ ਛੱਡ ਆਇਆ ਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਤੇ ਬਾਕੀ ਚਲੋ ਕਿ ਕੁਛ ਨਾ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜਾ ਬਾਹਰ ਵਿਦੇਸ਼ ਦੇ ਸੁਪਨੇ ਵੇਖਦੇ ਜਾਂ
ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤੇ ਜਾਓ ਨਾ, ਤੇ ਜੇ ਜਾਣਾ ਤੇ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ।
ਜੇ ਭਾਰਤ ਸਰਕਾਰ ਨਾ ਮਦਦ ਕਰਦੀ ਤੇ ਕੀ ਬਣਦਾ?
ਉਹ ਤੇ ਫਿਰ ਜਿੱਦਾਂ ਉਹ ਕਹਿਣ ਡਏ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱਢ ਦਾਂਗੇ, ਲੱਤ ਵੱਢ ਦਾਂਗੇ, ਫਿਰ ਉਹ ਤੇ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤੇ ਹੋ ਸਕਦਾ ਕੁਝ ਵੀ ਕਰ ਸਕਦੇ ਸੀ।
ਤੁਸੀਂ ਉੱਥੇ ਇਕੱਲੇ ਸੀਗੇ ਜਾਂ ਹੋਰ ਵੀ ਤੁਹਾਡੇ ਨਾਲ ਨੌਜਵਾਨ ਸੀਗੇ?
ਨਹੀਂ, ਉਹ ਜਿਹੜੇ ਰੂਮ 'ਚ ਮੈਂ ਹਾਂ ਉੱਥੇ ਤਾਂ ਤਿੰਨ ਜਣੇ ਹੀ ਅਸੀਂ, ਤੇ ਬਾਕੀ ਚਲੋ ਹੋਰ ਵੀ ਕਿਤੇ ਹੋਣਗੇ ਜਾਂ ਕਿੱਦਾਂ। ਨਹੀਂ, ਇੱਕ ਸ਼ਾਇਦ ਰਾਜਸਥਾਨ ਤੋਂ ਸੀ ਤੇ ਇੱਕ ਪੰਜਾਬੀ ਸੀ ਨਾਲ।
ਕਿਸ ਤਰ੍ਹਾਂ ਟੌਰਚਰ ਕਿਸ ਤਰ੍ਹਾਂ ਕਰਦੇ ਨੇ ਤੁਹਾਨੂੰ ਸਾਰਿਆਂ ਨੂੰ?
ਬਸ ਇਹ ਕਿ ਮਾਰ ਕੁੱਟ, ਕੁੱਟਣਾ ਜਾਂ ਚਾਕੂ ਨਾਲ ਛੁਰੀ ਨਾਲ ਡਰਾਉਣਾ ਜਾਂ ਕਿੱਦਾਂ ਵੀ, ਵੀ ਤੈਨੂੰ ਮਾਰ ਦੇਣਾ ਵਾ, ਤੇ ਬਾਕੀ ਚਲੋ ਕੁੱਟਮਾਰ ਕਰਨੀ, ਕੁੱਟਣਾ, ਬਸ ਇਹ ਇੰਨਾ ਕਰਦੇ ਹੁੰਦੇ। ਰੋਟੀ ਪਾਣੀ ਚਲੋ ਚੰਗਾ ਮਾੜਾ ਦਿੰਦੇ ਸੀ, ਪਰ ਹੁਣ ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਪਤਾ ਕਿਹੜਾ ਖਾਧੀ ਜਾਂਦੀ ਉੱਥੇ। ਹਾਂਜੀ।
ਤੇ ਹੁਣ ਭਾਰਤ ਸਰਕਾਰ ਦਾ ਧੰਨਵਾਦ।
ਹਾਂਜੀ, ਭਾਰਤ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮੋਦੀ ਸਾਹਿਬ ਦਾ ਵੀ, ਸੈਂਟਰ ਸਰਕਾਰ ਦਾ, ਕਿ ਜਿਨ੍ਹਾਂ ਨੇ ਚਲੋ ਜ਼ੋਰ ਲਾਇਆ ਉੱਥੇ ਐਮਬੈਸੀ ਦੇ ਵਿੱਚ ਕੰਪਲੇਨ ਕੀਤੀ ਜਾਂ ਕਿੱਦਾਂ ਵੀ ਜ਼ੋਰ ਲਾਇਆ ਤੇ ਮੈਂ ਘਰ ਆ ਸਕਿਆ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ।
ਹੋਰ ਕਿੰਨੇ ਕੁ ਮੁੰਡੇ ਫਸੇ ਤੁਹਾਡੇ ਨਾਲ?
ਮੇਰੇ ਨਾਲ ਤੇ ਉੱਥੇ ਤਿੰਨ ਜਾਣੇ ਸੀ ਤੇ ਬਾਕੀ ਚਲੋ ਜਿੱਦਾਂ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹਨਾਂ ਕੋਲ ਹੋਰ ਵੀ ਕਾਫੀ ਜਗ੍ਹਾ ਹੈਗੀਆਂ, ਜਿਵੇਂ ਜਿੱਥੇ ਉਹਨਾਂ ਹੋਰ ਵੀ ਕਈ ਬੰਦੇ ਰੱਖੇ ਆ ਜਾਂ ਮੇਰੇ ਵਰਗੇ ਕਈ ਫਸੇ ਆ ਉੱਥੇ। ਹਾਂਜੀ, ਬਾਕੀ ਮੇਰੇ ਰੂਮ 'ਚ ਮੇਰੇ ਨਾਲ ਤਿੰਨ ਜਾਣੇ ਸੀ।
ਸੁਨਸਾਨ ਇਲਾਕੇ ਦੇ ਵਿੱਚ ਰੱਖਦੇ ਸੀ ਕਿੱਥੇ ਲੋਕ?
ਨਹੀਂ, ਨਹੀਂ, ਉਹ ਪੂਰਾ ਰਿਹਾਇਸ਼ੀ ਇਲਾਕਾ ਸ਼ਹਿਰ ਦੇ ਵਿੱਚ ਹੀ। ਹਾਂਜੀ, ਤਹਿਰਾਨ ਸ਼ਹਿਰ ਆ, ਉੱਥੇ ਉਹਨਾਂ ਰੱਖਿਆ ਸੀ, ਰਿਹਾਇਸ਼ੀ ਇਲਾਕਾ ਸੀ, ਕੋਈ ਸੁੰਨਸਾਨ ਨਹੀਂ ਸੀ ਤੇ ਜਿੱਥੇ ਉਹਨਾਂ ਮੈਨੂੰ ਰੱਖਿਆ ਸੀ।
ਠੀਕ ਹੈ ਜੀ। ਚਲੋ, ਹੁਣ ਉਰਦੂ ਚ ਕਰੋ ਭਾਵੇਂ।
ਮੈਂ ਤਾਂ ਪ੍ਰਧਾਨ ਮੰਤਰੀ ਨਾਲ ਉਹਨਾਂ ਨੇ ਕੀਤਾ, ਜੈ ਸ਼ੰਕਰ, ਉਹਦਾ ਹਾਈ ਕਮਿਸ਼ਨ ਅਲਰਟ ਹੋ ਗਿਆ।
ਜਦੋਂ ਅਲਰਟ ਹੋ ਗਿਆ ਨਾ ਸਰ, ਉਦੋਂ ਉਹਨੇ ਫਿਰ ਉਹਨਾਂ ਨੇ ਪਤਾ ਕੀ ਕੀਤਾ, ਪਤਾ ਲੱਗ ਗਿਆ ਵੀ ਸਾਡੀ ਐਨਰਜੀ ਚੱਲ ਗਈ ਹੈ, ਉਹ ਇਹਨੂੰ ਆਪੇ ਏਅਰਪੋਰਟ ਛੱਡ ਗਏ, ਏਅਰਪੋਰਟ ਤੇ ਛੱਡ ਗਏ ਉਹਨੂੰ।
ਇੰਟਰਪੋਲ ਤੱਕ ਹਿੱਲ ਗਈ, ਪੂਰੀ ਸਰਕਾਰ ਹਿੱਲ ਗਈ।
ਉਹ ਸਰਕਾਰ ਹੀ ਹੁੰਦੀ ਹੈ ਨਾ, ਤੇ ਉਹਨਾਂ ਪਤਾ ਲੱਗ ਗਿਆ ਵੀ ਚੀਜ਼ ਦਾ ਵੀ ਇਹ ਕੰਮ ਹੋ ਗਿਆ ਵਾ, ਤੇ ਫਿਰ ਉਹਨਾਂ ਨੇ ਆਪਣੇ ਆਪ ਹੀ ਇਹਨੂੰ ਏਅਰਪੋਰਟ ਤੱਕ ਛੱਡ
ਆਪ ਇੱਧਰ ਆਓ। ਗਿੱਲ ਸਾਹਿਬ, ਇੱਧਰ ਆਓ। ਅਰੇ ਨਹੀਂ, ਨਹੀਂ, thanks ਹੈ ਨਾ। ਬੱਚਾ ਘਰ ਆ ਗਿਆ ਜੀ, ਸਭ ਤੋਂ ਵੱਡੀ ਗੱਲ ਤੇ ਹੈ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ। ਜਸਪ੍ਰੀਤ ਸਿੰਘ ਨੇ ਬੜੀ ਬਹਾਦਰੀ ਰੱਖੀ। ਹਾਂ, ਗੁਰਪ੍ਰੀਤ ਸਿੰਘ ਨੇ ਬਹਾਦਰੀ ਰੱਖੀ। ਗੁਰਪ੍ਰੀਤ ਸਿੰਘ ਕੰਬੋਜ ਸਾਡੇ ਪਰਿਵਾਰ ਦਾ ਹੀ ਬੱਚਾ ਹੈ ਗੁਰਪ੍ਰੀਤ ਸਿੰਘ। ਅੱਜ ਤੋਂ ਕੁਝ ਦਿਨ ਪਹਿਲੇ ਮੇਰੇ ਪਾਸ ਖਬਰ ਆਈ ਕਿ ਈਰਾਨ ਦੇ ਅੰਦਰ ਇਹਨਾਂ ਨੂੰ ਡਿਟੇਨ ਕਰ ਲਿਆ ਹੈ। ਪਰਿਵਾਰ ਨੇ ਮੈਸੇਜ ਭੇਜਿਆ ਸਾਡੇ ਇੱਥੇ, ਚੁੰਨੀ ਲਾਲ ਜੀ ਨੇ, ਉਹਨਾਂ ਰਾਹੀਂ ਹੋਰ ਵੀ ਇੱਕ ਦੋ ਜਣਿਆਂ ਰਾਹੀਂ ਮੈਸੇਜ ਆਇਆ। ਮੈਂ ਲਗਾਤਾਰ ਇਹਦੀ ਖੋਜ 'ਚ ਪਿੱਛੇ ਲੱਗਾ ਔਰ ਬਾਅਦ ਚੋਂ ਮੋਦੀ ਨੇ ਜਿਹੜਾ ਪੋਰਟਲ ਬਣਾਇਆ ਹੈ ਔਰ ਜਿਹੜੀ ਹਰ ਹਿੰਦੁਸਤਾਨੀ ਦੀ ਸੁਰੱਖਿਆ ਦੀ ਗਰੰਟੀ ਹੈ ਨਰਿੰਦਰ ਮੋਦੀ ਜੀ, ਉਹਨਾਂ ਦਾ ਮੈਂ ਧੰਨਵਾਦ ਕਰਨਾ। ਜੈ ਸ਼ੰਕਰ ਜੀ ਦਾ ਵੀ ਧੰਨਵਾਦ ਕਰਨਾ, ਵਿਦੇਸ਼ ਮੰਤਰੀ ਜੀ ਦਾ, ਜਿਨ੍ਹਾਂ ਨੇ ਈਰਾਨ 'ਚ 14-13 ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਉਹ ਦੇਖ ਕੇ ਡਰ ਲੱਗਦਾ ਸੀ। ਜਿਹੜੇ ਘਰ ਦੇ ਬਜ਼ੁਰਗਾਂ ਦੇ, ਇਹਨਾਂ ਦੇ ਅੱਥਰੂ ਔਰ ਘਬਰਾਹਟ ਸੀ, ਬਿਲਕੁਲ ਜਾਇਜ਼ ਸੀ। ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹੁੰਦਾ, ਦੂਜਾ ਜਨਮ ਹੈ, ਇਹ ਦੂਜਾ ਜਨਮ ਹੋਇਆ ਹੈ। ਨਹੀਂ ਤੇ ਉੱਥੇ ਜਿਸ ਤਰ੍ਹਾਂ ਆਪਣਾ ਕੋਈ ਚਲਾ ਜਾਏ ਬੱਚਾ ਔਰ ਕਿਤੇ ਉਹ ਕਾਗਜ਼ਾਂ 'ਚ ਗਲਤੀ ਕੱਢ ਲੈਣ ਤੇ ਬਹੁਤ ਔਖਾ ਹੈ। ਕਈ ਵਾਰ ਤੇ ਐਂ ਲੱਗਦਾ ਸੀ ਕਿ ਡਿਟੇਨ ਕਰ ਲਿਆ ਹੈ ਪੁਲਿਸ ਨੇ, ਕਿਸ ਕੇਸ 'ਚ ਕੀਤਾ ਹੈ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦਾ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨੂੰ ਠੀਕ ਠਾਕ ਬਾ ਇੱਜ਼ਤ ਘਰ ਪਹੁੰਚਾਇਆ। ਉਹ ਦਿਨ ਬੜੇ ਔਖੇ ਸੀ, ਉਹ 14 ਦਿਨ ਨਹੀਂ, 14 ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ। ਸ਼ੁਰੂ ਸ਼ੁਰੂ ਚ ਤੇ ਅਸੀਂ ਵੀ ਸਮਝਾਉਣ 'ਚ ਅਸਕਸ਼ਮ ਸਾਂ ਕਿ ਕਿਉਂ ਰੋਕਿਆ ਗੁਰਪ੍ਰੀਤ ਨੂੰ। ਲੇਕਿਨ ਮੈਂ ਇੱਥੇ ਗੱਲ ਕਹਿਣਾ ਚਾਹਾਂਗਾ ਆਪਣੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਇਹ ਗੁਰਪ੍ਰੀਤ ਕੋਲੋਂ ਸਿੱਖੋ। ਇਹ ਫਸ ਗਿਆ, ਇਹ ਗਲਤੀ ਅਸੀਂ ਨਾ ਕਰੀਏ। ਇਹਦੇ ਬਾਪੂ ਦਾ ਕੀ ਹਾਲ ਸੀ, ਮਾਤਾ ਦਾ, ਘਰ ਦੇ ਬਜ਼ੁਰਗਾਂ ਦਾ ਕੀ ਹਾਲ ਸੀ। ਇਸ ਤਰ੍ਹਾਂ ਦਾ ਮੈਂ ਇੱਕ ਬੱਚਾ ਲਿਆਂਦਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਬੜੀ ਮੁਸ਼ਕਲ ਕਢਾ ਕੇ ਉੱਥੋਂ ਲੈ ਕੇ ਆਂਦਾ। ਇਹ ਲਗਭਗ ਨੌਵਾਂ ਜਾਂ 10ਵਾਂ ਬੱਚਾ ਹੋਏਗਾ ਜਿਹੜਾ ਮੈਂ ਕਢਾ ਕੇ ਲੈ ਕੇ ਆਂਦਾ ਅਲੱਗ-ਅਲੱਗ ਕੰਟਰੀਜ਼। ਅਸੀਂ ਸਿਰਫ ਲਾਲਚ ਦੇ ਕਾਰਨ ਕਿ ਅਸੀਂ ਅਮਰੀਕਾ ਚੱਲ ਜਾਵਾਂਗੇ, ਅਸੀਂ ਯੂਕੇ ਚੱਲ ਜਾਵਾਂਗੇ, ਅਸੀਂ ਕੈਨੇਡਾ ਚੱਲ ਜਾਵਾਂਗੇ, ਔਰ ਉਹ ਰੂਸ 'ਚ, ਤਜਾਕਿਸਤਾਨ, ਈਰਾਨ, ਇਰਾਕ, ਦੁਬਈ, ਉੱਥੇ ਬੁਲਾ ਕੇ ਪੈਸੇ ਵੀ ਖੋਹ ਲੈਂਦੇ ਨੇ ਤੇ ਆਦਮੀ ਬੇਘਰ ਵੀ ਹੋ ਜਾਂਦਾ ਹੈ। ਉੱਥੋਂ ਦੀ ਪੁਲਿਸ ਕੌਣ ਮੈਸੇਜ ਦੇਗਾ, ਕੌਣ ਮੈਸੇਜ ਪਹੁੰਚਾਏਗਾ? ਨਾ ਭਾਸ਼ਾ ਆਂਦੀ ਹੈ, ਨਾ ਗੱਲ ਆਂਦੀ ਹੈ। ਇਹ ਤੇ ਇਹਦੀ ਕਿਸਮਤ ਚੰਗੀ ਸੀ ਕਿ ਇਹਦੀ ਵੀਡੀਓ ਸਾਡੇ ਕੋਲ ਆ ਗਈਆਂ। ਲਗਾਤਾਰ ਸਾਡਾ ਹਾਈ ਕਮਿਸ਼ਨ ਉੱਥੇ ਅਲਰਟ ਹੋ ਗਿਆ ਔਰ ਉਹਨਾਂ ਨੂੰ ਆਉਂ ਲੱਗਿਆ ਕਿ ਹੁਣ ਜੇ ਅਸੀਂ ਰੱਖਿਆ ਤੇ ਇਹਦੇ ਪਰਿਣਾਮ ਭਾਰਤ ਸਰਕਾਰ ਬਹੁਤ ਠੋਕ ਕੇ ਦੇਣ ਵਾਲੀ ਹੈ ਇਹਨਾਂ ਨੂੰ। ਪਰ ਇਹ ਸਬਕ ਲੈਣ ਵਾਲਾ ਕੰਮ ਹੈ। ਮੇਰੇ ਵਾਸਤੇ ਤੇ ਇੱਕ ਬੱਚਾ ਹੈ, ਬੜਾ ਪਿਆਰਾ ਬੱਚਾ ਹੈ, ਭਗਵਾਨ ਇਹਨੂੰ ਲੰਬੀ ਆਯੂ ਦੇਵੇ। ਕੋਈ ਇਹਦੇ ਬਜ਼ੁਰਗਾਂ ਦੇ ਕੀਤੇ ਹੋਏ ਕਰਮ ਅੱਗੇ ਆਏ ਹੈ। ਲੇਕਿਨ ਆਪਾਂ ਸਾਰੇ ਪੰਜਾਬ ਦੇ ਬੱਚੇ ਬੱਚਿਆਂ ਨੂੰ ਮੇਰਾ ਹੱਥ ਜੋੜ ਕੇ ਬੇਨਤੀ, ਇਹਦਾ ਲਾਲਚ ਨਾ ਕਰੋ, ਇਹਨਾਂ ਦਲਾਲਾਂ ਦੇ ਹੱਥ ਨਾ ਚੜ੍ਹੋ। ਇਹ ਬਹੁਤ ਵੱਡੇ ਰੈਕਟ ਜੇ। ਪਹਿਲੇ ਇੱਥੋਂ ਕਹਿਣਗੇ ਆ ਜਾਓ ਉੱਥੇ, ਅਸੀਂ ਤੁਹਾਨੂੰ ਇੱਥੋਂ ਯੂਕੇ ਟ੍ਰਾਂਸਫਰ ਕਰ ਦਿਆਂਗੇ, ਪੈਸਾ ਐਡਵਾਂਸ ਕੋਈ ਨਹੀਂ ਲੈਣਾ। ਉੱਥੇ ਜਦੋਂ ਤੁਹਾਡਾ ਬੱਚਾ ਹੀ ਕੈਦ ਹੋ ਗਿਆ, ਜਦੋਂ ਉਹਦੀ ਮਾਰਦੇ ਪਿੱਟਦੇ ਦੀ ਫੋਟੋ ਆਂਦੀ ਤੇ ਮਾਂ-ਬਾਪ ਘਰ ਦਾ ਗਹਿਣਾ, ਮਕਾਨ, ਕੋਠੀ, ਜ਼ਮੀਨਾਂ ਵੇਚ ਕੇ ਵੀ ਪੈਸੇ ਭੇਜਦੇ ਔਰ ਲੋਕ ਦੱਸਦੇ ਵੀ ਨਹੀਂ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਇਹ ਗੱਲ ਕਿਤੇ ਬਾਹਰ ਨਿਕਲ ਗਈ ਤੇ ਸਾਡੀ ਇੱਜ਼ਤ ਦੀ ਗੱਲ ਬਣੇਗੀ। ਮੈਂ ਵਧਾਈ ਦਿੰਦਾ ਬਜ਼ੁਰਗਾਂ ਨੂੰ, ਬਹੁਤ ਵਧਾਈ ਵਾਲੀ ਗੱਲ ਹੈ, ਬੱਚਾ ਘਰ ਵਾਪਸ ਆਇਆ। ਬਾਕੀ ਬੱਚਾ ਤੁਹਾਨੂੰ ਆਪ ਖੁਦ ਦੱਸੇਗਾ ਕੀ ਉਹਦੇ ਨਾਲ ਬੀਤਿਆ। ਇਹ ਬਾਕੀ ਬੱਚਿਆਂ ਵਾਸਤੇ ਲੈਸਨ ਹੈ। ਅਸੀਂ ਸਭ ਵੀ ਇਹਦੇ ਤੋਂ ਸਿੱਖੀਏ, ਸੁਰੱਖਿਅਤ ਰਹੀਏ, ਕਿਸੇ ਝਾਂਸੇ 'ਚ ਨਾ ਆਈਏ, ਕਿਸੇ ਝੂਠ 'ਚ ਨਾ ਆਈਏ। ਇੰਨਾ ਹੀ ਮੇਰਾ ਕਹਿਣਾ।
ਦੱਸ ਕੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਬੇਟਾ ਬਾਹਰ ਵਾਪਸ ਆਇਆ?
ਮੇਰਾ ਨਾਮ ਜੀ ਹਰਦੀਪ ਸਿੰਘ, ਆਪਣਾ ਭਤੀਜਾ ਹੀ ਹੈ ਜੋ ਕਿ ਬਾਹਰੋਂ ਛੁੱਟ ਕੇ ਵਾਪਸ ਆਇਆ ਈਰਾਨ ਤੋਂ।
ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਬੱਚਾ ਤੁਹਾਡਾ ਫਸ ਗਿਆ ਸੀ, ਕਿਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਤੁਹਾਡੇ ਤੇ ਪਾਇਆ ਜਾਂਦਾ ਸੀ, ਡਿਮਾਂਡ ਕੀਤੀ ਜਾਂਦੀ ਸੀ ਤੁਹਾਡੇ ਤੋਂ?
ਪ੍ਰੈਸ਼ਰ ਤੇ ਇਦਾਂ ਦਾ ਪਾਇਆ ਜਾਂਦਾ ਜੀ, ਡਿਮਾਂਡ ਸਟਾਰਟਿੰਗ ਦੇ ਉੱਤੋਂ 50 ਲੱਖ ਰੁਪਏ ਦੀ ਡਿਮਾਂਡ ਸੀ। ਜੇ ਆਪਾਂ ਡਿਮਾਂਡ, ਉਹ ਕਹਿੰਦੇ ਸੀ ਜੇ ਤੁਸੀਂ ਪੂਰੀ ਨਹੀਂ ਕਰੋਗੇ, ਕੋਈ ਗੱਲ ਨਹੀਂ, ਇੱਕ ਦਿਨ ਵੇਟ ਕਰਾਂਗੇ, ਕੱਲ੍ਹ ਨੂੰ ਤੁਹਾਡੇ ਬੱਚੇ ਦਾ ਜਿਹੜਾ ਇੱਕ ਅੰਗ ਲਾਹ ਕੇ ਭੇਜਾਂਗੇ, ਕੰਨ ਭੇਜਾਂਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਜੇ ਤੁਸੀਂ ਉਹ ਵੀ ਦੇਖ ਕੇ ਤੁਹਾਨੂੰ ਕੁਝ ਨਹੀਂ ਹੋਊਗਾ, ਫਿਰ ਦੂਜੇ ਦਿਨ ਦੂਜਾ ਤੁਹਾਨੂੰ ਅੰਗ ਲਾਹ ਕੇ ਭੇਜਾਂਗੇ। ਮਤਲਬ ਦਿਨ ਰਾਤ ਜਿਹੜਾ ਇਹੀ ਹੁੰਦਾ ਸੀ ਕਿ ਪਤਾ ਨਹੀਂ ਕਿਹੜੇ ਟਾਈਮ ਫੋਨ ਦੀ ਰਿੰਗ ਕੋਈ ਆਪਣੇ ਪਰਸਨਲ ਬੰਦੇ ਦੀ ਵੀ ਆਉਂਦੀ ਸੀ ਤੇ ਇੱਕ ਵਾਰ ਦਿਲ ਡਰ ਜਾਂਦਾ ਸੀ ਵੀ ਪਤਾ ਨਹੀਂ ਉਹਨਾਂ ਦਾ ਹੀ ਫੋਨ ਆ ਗਿਆ। ਔਰ ਜੇ ਮੈਸੇਜ ਦੀ ਰਿੰਗ ਵੱਜਣੀ, ਮੈਸੇਜ ਖੋਲ੍ਹਣ ਨੂੰ ਦਿਲ ਨਹੀਂ ਕਰਦਾ ਕਿ ਪਤਾ ਨਹੀਂ ਉਹਦੇ ਵਿੱਚ ਕੀ ਆਇਆ ਹੋਣਾ ਹੈ ਜਾਂ ਵੀਡੀਓ ਭੇਜੀ ਹੋਏਗੀ ਉਹਨਾਂ ਨੇ ਜਾਂ ਵੌਇਸ ਮੈਸੇਜ।
ਕਿੰਨੀ ਦਹਿਸ਼ਤ ਸੀ ਮਨ ਦੇ ਵਿੱਚ?
ਦਹਿਸ਼ਤ ਤੇ ਇਦਾਂ ਦੀ ਵੀ ਅਸੀਂ ਜੇ ਯਕੀਨ ਮੰਨੋ ਤੇ ਅਸੀਂ ਤੇ ਇਹੀ ਸਮਝ ਲਿਆ ਕਿ ਨਾ ਤੇ ਬੱਚਾ ਘਰ ਆਉਣਾ ਹੈ ਤੇ ਮਤਲਬ ਸਾਡੇ ਪੱਲੇ ਕੁਛ ਵੀ ਨਹੀਂ ਰਹਿਣਾ ਬੱਚੇ ਦਾ, ਤੇ ਇੰਨਾ ਜ਼ਿਆਦਾ ਪ੍ਰੈਸ਼ਰ ਉਸ ਟਾਈਮ ਤੇ ਵੀ ਅਸੀਂ ਇੱਕ ਵਾਰ ਆਸ ਲਾ ਚੁੱਕੇ ਸੀ ਕਿ ਬੱਚਾ ਸਾਡੇ ਘਰ ਆਏਗਾ।
ਬੱਚਾ ਘਰ ਆ ਗਿਆ, ਕਿੰਨੀ ਮਨ ਨੂੰ ਖੁਸ਼ੀ?
ਮੈਂ ਨਾ ਜੀ ਖੁਸ਼ੀ ਇਦਾਂ ਵੀ ਜਿੱਦਾਂ ਬੱਚਾ ਨਵਾਂ ਜਨਮ ਕਿਤੇ ਆਪਣੇ ਕਿਸੇ ਬੱਚਾ ਜੰਮਿਆ ਹੋਵੇ ਤੇ ਬੇਟਾ ਹੋਇਆ ਹੋਵੇ, ਜਿੰਨੀ ਬੇਟੇ ਦੀ ਖੁਸ਼ੀ ਹੁੰਦੀ ਜੰਮੇ ਦੀ, ਓਨੀ ਉਹ ਤੋਂ ਵੀ ਡਬਲ ਖੁਸ਼ੀ ਆ।
ਤੁਹਾਡਾ ਕਿਸ ਤਰ੍ਹਾਂ ਭਾਰਤ ਸਰਕਾਰ ਦੇ ਨਾਲ ਸੰਪਰਕ ਕਿਸ ਤਰ੍ਹਾਂ ਹੋਇਆ?
ਸਾਡੇ ਨਾ ਇੱਥੇ ਗਵਾਂਢੀ ਆ ਆਪਣੇ, ਥੋੜਾ ਟਾਈਮ ਤੋਂ ਹੀ ਇੱਥੇ ਆਏ ਆ ਤੇ ਉਹਨਾਂ ਦੇ ਤਰੁਣ ਚੁੱਘ ਜੀ ਨਾਲ ਕਾਫੀ ਅੱਛੇ ਰਿਲੇਸ਼ਨ ਸੀ, ਉਹਨਾਂ ਦੇ ਕਾਫੀ ਅੱਛੇ ਕਲੋਜ਼ ਫਰੈਂਡ ਸੀ। ਉਹਨਾਂ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਉਹਨਾਂ ਨੂੰ ਕਾਲ ਕਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ। ਫਿਰ ਤਰੁਣ ਚੁੱਘ ਜੀ ਨਾਲ ਗੱਲ ਹੋਈ, ਉਹਨਾਂ ਨੇ ਸਾਨੂੰ ਦਿੱਲੀ ਬੁਲਾਇਆ। ਦਿੱਲੀ ਬੁਲਾ ਕੇ ਸਾਨੂੰ 2 ਘੰਟੇ, ਉਹਨਾਂ ਨੇ 2 ਘੰਟੇ ਦੇ ਵਿੱਚ ਮੈਂ ਫਸਟ ਜ਼ਿੰਦਗੀ ਦੇ ਵਿੱਚ, ਆਪਣੀ ਇੰਨੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਜਿੰਨੀ ਹੈਲਪ ਸਾਡੀ ਉਹਨਾਂ ਨੇ 2 ਘੰਟੇ, 2.5 ਘੰਟੇ ਸਾਨੂੰ ਫੇਸ ਦੇ ਸਾਹਮਣੇ ਬਿਠਾ ਕੇ ਸਾਡੇ ਸਾਹਮਣੇ ਕਾਲਾਂ ਕੀਤੀਆਂ, ਮੇਲ ਕੀਤੀਆਂ, ਮਿਨਿਸਟਰ ਸਾਹਿਬ ਨੂੰ, ਆਪਣਾ ਵਿਦੇਸ਼ ਮੰਤਰੀ ਨੂੰ ਮੇਲਾਂ ਕੀਤੀਆਂ, ਉਹਨਾਂ ਤੋਂ ਅੱਗੇ ਕਾਲ ਕੀਤੀ, ਅੱਗੋਂ ਰਿਵਿਊ ਵੀ ਆਇਆ, ਉਹ ਵੀ ਸਾਨੂੰ ਦਿਖਾਇਆ ਵੀ ਆਹ ਵੇਖੋ ਤੁਹਾਡਾ ਰਿਵਿਊ ਆ ਰਿਹਾ ਹੈ। ਔਰ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕਦੀ ਕੋਈ ਹੋਰ ਮਿਨਿਸਟਰ ਜਾਂ ਕੋਈ ਮੰਤਰੀ ਪੁੱਛਦਾ ਹੋਵੇ। ਸਾਨੂੰ ਸਪੈਸ਼ਲ ਬਾਅਦ ਦੇ ਵਿੱਚ ਅਗਲੇ ਦਿਨ ਵੀ ਕਾਲ ਕਰਕੇ, ਦਿਨ 'ਚ ਦੋ ਵਾਰ ਕਾਲ ਕਰਕੇ ਪੁੱਛਦੇ ਸੀ। ਤੇ ਉਸ ਤੋਂ ਫਿਰ ਦੂਜੇ ਦਿਨ ਜਦੋਂ ਬੱਚਾ ਆਇਆ, ਉਸ ਤੋਂ ਪਹਿਲਾਂ ਵੀ ਉਹ ਸਾਨੂੰ ਕਾਲ ਕਰਕੇ ਪੁੱਛਦੇ ਸੀ ਔਰ ਸਾਨੂੰ ਮੇਲ ਵੀ ਭੇਜਦੇ ਵੀ ਆਹ ਦੇਖੋ ਦੁਬਾਰਾ ਅਸੀਂ ਮੇਲ ਕੀਤੀ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਨ੍ਹਾਂ ਨੇ ਸਾਡੇ ਲਈ ਇੰਨੀ ਸਾਡੀ ਹੈਲਪ ਕੀਤੀ ਵੀ ਅਸੀਂ ਆਸ ਨਹੀਂ ਸੀ ਸਾਨੂੰ ਵੀ ਕੋਈ ਸਾਡੀ ਇੰਨੀ ਹੈਲਪ ਕਰੂਗਾ।
ਬਾਕੀ ਪਰਿਵਾਰ
ਬਹੁਤ ਬਹੁਤ ਧੰਨਵਾਦ ਸਾਰੇ ਆਪਣਾ ਸੈਂਟਰ ਸਰਕਾਰ ਦਾ, ਮੋਦੀ ਸਾਹਿਬ ਦਾ।
ਪੇਰੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਕੀ ਪੇਰੈਂਟਸ ਨੂੰ ਸੁਨੇਹਾ ਇਹ ਆ ਜੀ, ਵੇਖੋ ਕੰਮ ਇੱਥੇ ਵੀ ਸਭ ਕੁਝ ਹੈਗਾ, ਸਿਰਫ ਅਸੀਂ ਇੱਕ ਨਾ ਦੇਖੋ ਦੇਖੀ ਵੀ ਉਹ ਫਲਾਣ ਉਹਦੇ ਘਰ ਗੱਡੀ ਆ, ਉਹ ਮੁੰਡਾ ਆਇਆ, ਉਹਨੇ ਚੈਨ ਪਾਈ, ਬਾਈਕ ਲਈ ਆ, ਮਤਲਬ ਅਸੀਂ ਇੱਕ ਦੂਜੇ ਵੱਲ ਨਾ ਉਹਦਾ ਘਰ ਵੱਡਾ ਦੇਖ ਦੇਖ ਕੇ ਹੀ ਬਾਹਰ ਜਾ ਰਹੇ ਆ। ਪਹਿਲੀ ਗੱਲ ਤੇ ਇਹ ਮੈਂ ਕਹਿੰਦਾ ਕਿ ਬਾਹਰ ਜਾਓ ਨਾ, ਇੱਥੇ ਕੰਮ ਕਰੋ। ਜੇ ਅਸੀਂ 15-20 ਲੱਖ, 25 ਲੱਖ ਦਾ ਬਾਹਰ ਰਿਸਕ ਲੈ ਰਹੇ ਹਾਂ ਬਾਹਰ ਜਾਣ ਵਾਸਤੇ, ਤੁਸੀਂ ਉਹਦਾ ਇੱਥੇ ਵੀ ਬਿਜ਼ਨਸ ਕਰ ਸਕਦੇ ਹੋ। ਜੇ ਤੁਸੀਂ ਫਿਰ ਵੀ ਬਾਹਰ ਜਾਣਾ ਚਾਹੁੰਦੇ, ਜੇ ਕੋਈ ਬੱਚਾ ਜਾਣਾ ਚਾਹੁੰਦਾ, ਉਹ ਸਹੀ ਤਰੀਕੇ ਜਿਹੜੇ ਕਿ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਜਿਹੜੀਆਂ ਵੀ ਆਪਣੀਆਂ ਹੈਗੀਆਂ ਏਜੰਸੀਆਂ, ਉਹਨਾਂ ਦੇ ਥਰੂ ਤੁਸੀਂ ਜਾਓ, ਜਿਹੜਾ ਕਿ ਤੁਹਾਨੂੰ, ਔਰ ਜਦੋਂ ਵੀ ਜਾਣਾ ਹੈ, ਤੁਹਾਡਾ ਵੀਜ਼ਾ ਤੁਸੀਂ ਪਹਿਲਾਂ ਚੈੱਕ ਕਰਵਾ ਸਕਦੇ ਹੋ। ਅੱਜ ਕੱਲ੍ਹ ਆਨਲਾਈਨ ਸਾਰਾ ਸਿਸਟਮ ਹੈਗਾ, ਤੁਸੀਂ ਪਹਿਲਾਂ ਆਪਣਾ ਵੀਜ਼ਾ ਸਭ ਚੈੱਕ ਕਰਵਾਓ ਵੀ ਬਿਲਕੁਲ ਸਹੀ ਆ। ਜਦੋਂ ਤੁਹਾਨੂੰ ਬਿਲਕੁਲ ਸਹੀ ਲੱਗਦਾ ਔਰ ਡਾਇਰੈਕਟ ਫਲਾਈਟ ਹੋਵੇ ਤਾਂ ਕੋਈ ਇਸ਼ੂ ਨਹੀਂ ਹੋਏਗਾ।
ਠੀਕ ਹੈ।
Thank you.